ਇਹਨੇ ਟੀਕਾ ਲਾ ਲਿਆ ਜੀ ਚਿੱਟੇ ਦਾ। ਤੇ ਮੁੰਡੇ ਅੱਠ ਦਸ ਹੈਗੇ ਆ ਜਿਹੜੇ ਉਹ ਆਉਂਦੇ ਹੀ ਇਹਨੂੰ ਨਾਲ ਰਲਾ ਲੈਂਦੇ ਆ, ਬਸ ਇਹ ਟੀਕੇ ਲਾਉਂਦੇ ਆ। ਅੱਗੇ ਵੇਚਦੇ ਰਹੇ ਨੇ ਤੇ ਹੁਣ ਮਿਲ ਹੀ ਜਾਂਦਾ, ਇਹਨਾਂ ਨੂੰ ਪਤਾ ਹੈ ਲਿਆਉਣ ਵਾਲਿਆਂ ਨੂੰ। ਮੁੰਡੇ ਘੱਟ ਤੋਂ ਘੱਟ ਵੀਹ ਮੁੰਡੇ ਹੋਣਗੇ ਖੇਮੇ ਖੇੜੇ ਦੇ ਵਿੱਚ ਜਿਹੜੇ ਨਸ਼ਾ ਕਰਦੇ। ਕੋਈ ਰੋਕ ਨਹੀਂ, ਕੋਈ ਜਿੱਥੋਂ ਮਰਜ਼ੀ ਜਾਂਦੇ ਲੈ ਆਉਂਦੇ ਆ। ਅਸੀਂ ਤਾਂ ਇਹ ਮੰਗ ਕਰਨੀ ਵੀ ਜਿਹੜੇ ਵੇਚਦੇ ਉਹਨਾਂ ਦੇ ਉਹਨਾਂ ਤੇ ਸਖਤੀ ਤਾਂ ਕਰਨ।
ਕਿ ਇੱਕ ਜਿਹੜਾ ਸੁਖਵੰਤ ਸਿੰਘ ਨਾਂ ਦਾ ਮੁੰਡਾ ਹੈਗਾ ਖੇਮੇ ਖੇੜੇ ਪਿੰਡ ਦਾ, ਓਵਰਡੋਜ਼ ਦੇ ਕਾਰਨ ਜਿਹੜਾ malout ਦਾਖਲ ਹੈ ਹਸਪੀਟਲ ਦੇ ਵਿੱਚ। ਦੇਖੋ, ਉਹਦੇ ਦਾਖਲ ਹੋਣ ਸੰਬੰਧੀ ਸਾਡੇ ਕੋਲੇ ਨਾ ਤਾਂ ਸੰਬੰਧਿਤ ਥਾਣੇ, ਲੰਬੀ ਥਾਣੇ ਕਿਸੇ ਕਿਸਮ ਦੀ ਕੋਈ ਇੰਟੀਮੇਸ਼ਨ ਆਈ ਹੈ, ਨਾ ਸਿਵਲ ਹਸਪੀਟਲ ਵੱਲੋਂ ਜਾਂ ਕਿਸੇ ਹੋਰ ਮਾਧਿਅਮ ਰਾਹੀਂ ਸਾਡੇ ਕੋਲੇ ਕੋਈ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ ਹੁਣ ਤੱਕ ਵੀ ਜਿਹਦੇ ਵਿੱਚ ਸਾਨੂੰ ਪਤਾ ਲੱਗਾ ਕਿ ਓਵਰਡੋਜ਼ ਕਾਰਨ ਦਾਖਲ ਹੈ।
ਸਰ, ਇੱਕ ਵੀਡੀਓ ਵਾਇਰਲ ਹੋਈ ਹੈ ਨੌਜਵਾਨ ਮੁੰਡੇ ਦੀ ਤੇ ਦੱਸਿਆ ਜਾ ਰਿਹਾ ਹੈ ਕਿ ਓਵਰਡੋਜ਼।
ਇੱਕ ਕੱਲ ਵੀਡੀਓ ਵਾਇਰਲ ਹੋਈ ਸੀ, ਉਹ ਘੁੰਮਦੀ ਘੁਮਾਉਂਦੀ ਮੇਰੇ ਕੋਲ ਵੀ ਆਈ ਹੈ ਕਿ ਇੱਕ ਜਿਹੜਾ ਸੁਖਵੰਤ ਸਿੰਘ ਨਾਂ ਦਾ ਮੁੰਡਾ ਹੈਗਾ ਖੇਮੇ ਖੇੜੇ ਪਿੰਡ ਦਾ, ਓਵਰਡੋਜ਼ ਦੇ ਕਾਰਨ ਜਿਹੜਾ malout ਦਾਖਲ ਹੈ ਹਸਪੀਟਲ ਦੇ ਵਿੱਚ। ਦੇਖੋ, ਉਹਦੇ ਦਾਖਲ ਹੋਣ ਸੰਬੰਧੀ ਸਾਡੇ ਕੋਲੇ ਨਾ ਤਾਂ ਸੰਬੰਧਿਤ ਥਾਣੇ, ਲੰਬੀ ਥਾਣੇ ਕਿਸੇ ਕਿਸਮ ਦੀ ਕੋਈ ਇੰਟੀਮੇਸ਼ਨ ਆਈ ਹੈ, ਨਾ ਸਿਵਲ ਹਸਪੀਟਲ ਵੱਲੋਂ ਜਾਂ ਕਿਸੇ ਹੋਰ ਮਾਧਿਅਮ ਰਾਹੀਂ ਸਾਡੇ ਕੋਲੇ ਕੋਈ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ ਹੁਣ ਤੱਕ ਵੀ ਜਿਹਦੇ ਵਿੱਚ ਸਾਨੂੰ ਪਤਾ ਲੱਗਾ ਕਿ ਓਵਰਡੋਜ਼ ਕਾਰਨ ਦਾਖਲ ਹੈ। ਇਸ ਸੰਬੰਧੀ ਕੋਈ ਇੰਟੀਮੇਸ਼ਨ ਨਹੀਂ ਹੈ। ਬਾਕੀ ਜੋ ਉਹ ਐਲੀਗੇਸ਼ਨ ਵਗੈਰਾ ਲਾ ਰਿਹਾ ਪਿੰਡ ਦੇ, ਖੇਮੇ ਖੇੜੇ ਦੇ, ਜਾਂ ਉੱਥੋਂ ਜਿਹੜਾ ਸ਼ਰੇਆਮ ਚਿੱਟਾ ਕਲੋਨੀਆਂ ਚੋਂ ਜਾਂ ਹੋਰ ਮਿਲਦਾ ਹੈ। ਦੇਖੋ, ਆਪ ਪਹਿਲਾਂ ਟਰੱਕ ਡਰਾਈਵਰ ਸੀਗਾ, ਜਾਂਦਾ ਰਿਹਾ ਔਰ ਨਸ਼ਾ ਕਰਨ ਦਾ ਆਦੀ ਸੀ। ਪਹਿਲਾਂ ਭੁੱਕੀ ਚੋਰਾ ਪੋਸਤ ਵੀ ਖਾਂਦਾ ਰਿਹਾ, ਮੁੜ ਕੇ ਇਹ ਮਾੜੇ ਮੋਟੇ ਚਿੱਟੇ ਤੇ ਆ ਕੇ ਘਰਦਿਆਂ ਨੇ ਇਲਾਜ ਵੀ ਕਰਵਾਇਆ। ਇਲਾਜ ਕਰਾਉਣ ਦੇ ਬਾਅਦ ਇਹ ਕਿਤੇ ਵੱਧ ਘੱਟ ਕਿਤੋਂ ਲੈ ਗਿਆ ਹੋਣਾ ਤੇ ਪਰ ਜੋ ਕਹਿੰਦਾ ਸ਼ਰੇਆਮ ਹੈ, ਪਿੰਡ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈ। ਜੋ ਅਸੀਂ ਜਿਹੜੇ ਸਾਡੇ ਪਿੰਡ ਨੇ ਲੰਬੀ ਸਬ ਡਿਵੀਜ਼ਨ ਦੇ ਜਾਂ ਥਾਣਾ ਲੰਬੀ ਏਰੀਆ ਦੇ ਜਿਹੜੇ ਹੌਟ ਸਪੌਟ ਪਿੰਡ ਨੇ, ਜਾਂ ਜਿੱਥੋਂ ਸਾਨੂੰ ਕੋਈ ਡਰੱਗ ਦੇ ਸੰਬੰਧੀ ਕੋਈ ਜਾਂ ਸੇਫ ਪੰਜਾਬ ਤੇ ਜਾਂ ਕਿਸੇ ਕਿਸਮ ਦੀ ਕੋਈ ਹੋਰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈ, ਉਹਦੇ ਉੱਪਰ ਅਸੀਂ ਜਿਹੜਾ ਤੁਰੰਤ ਉਹਦੇ ਉੱਪਰ ਜਿਹੜਾ ਸਾਡੀ ਪੁਲਿਸ ਪਾਰਟੀ ਹੈ, ਅਸੀਂ ਉਹਦੇ ਤੇ ਐਕਸ਼ਨ ਲੈਂਦੇ ਹਾਂ। ਔਰ ਗਾਹੇ ਬਗਾਹੇ ਹਫਤੇ ਦੇ ਵਿੱਚ ਦੋ ਤੋਂ ਤਿੰਨ ਵਾਰ ਅਸੀਂ ਜਿਹੜੇ ਹੌਟ ਸਪੌਟ ਨੇ ਜਾਂ ਨਸ਼ਾ ਤਾਂ ਲੱਗਦਾ ਸਾਨੂੰ ਪਿੰਡ ਵਿੱਚ, ਤੇ ਉੱਥੇ ਅਸੀਂ ਕਾਸੋ ਆਪਰੇਸ਼ਨ ਕਰਕੇ ਉਹਨਾਂ ਬਕਾਇਦਾ ਜਿਹੜੇ ਡਾਊਟਫੁਲ ਬੰਦੇ ਆ ਜਾਂ ਵੇਚਣ ਵਾਲੇ ਆ, ਉਹਨਾਂ ਦੀ ਅਸੀਂ ਸਰਚ ਕਰਕੇ ਤੇ ਕਰਦੇ ਰਹਿੰਦੇ ਹਾਂ, ਔਰ ਕਿਸੇ ਕਿਸਮ ਦੀ ਜੇ ਕੋਈ ਸਾਨੂੰ ਚੀਜ਼ ਮਿਲਦੀ ਹੈ ਤਾਂ ਉਹਨਾਂ ਦੇ ਉੱਪਰ ਅਸੀਂ ਬਿਲਕੁਲ ਕਾਨੂੰਨ ਮੁਤਾਬਕ ਜਿਹੜੀ ਬਣਦੀ ਕਾਰਵਾਈ ਕਰਦੇ ਰਹਿੰਦੇ ਹਾਂ। ਇਹਦੇ ਅਸੀਂ ਪਿੰਡ ਦੇ ਵਿੱਚੋਂ ਵੀ ਵੈਰੀਫਾਈ ਕੀਤਾ, ਤੁਸੀਂ ਵੀ ਜਾ ਕੇ ਆਏ ਹੋ। ਪਿੰਡਾਂ ਦੇ ਲੋਕਾਂ ਦਾ ਜਿਹੜਾ ਵਰਸਨ ਇਹ ਹੈ ਕਿ ਉਹਨੂੰ ਜਿਹੜਾ ਹੈਗਾ ਪਿੰਡ ਨੂੰ ਬਦਨਾਮ ਕਰਨ ਦੀ ਇੱਕ ਇਹਨੇ ਕੀਤੀ ਹੈ। ਪਿੰਡ ਦੇ ਲੋਕ ਜਿਹੜੇ ਹੈਗੇ ਆ, ਅੱਸੀ ਤੋਂ ਪਚਾਸੀ ਪਰਸੈਂਟ ਆ ਜਿਹੜੇ ਲੋਕ ਪਿੰਡ ਦੇ ਵਿੱਚੋਂ ਬਿਲਕੁਲ ਨਸ਼ਾ ਜਿਹੜਾ ਹੈਗਾ ਉਹ ਖਤਮ ਹੈ, ਔਰ ਕੋਈ ਜਿਹੜਾ ਖਾਣ ਪੀਣ ਵਾਲੇ ਇੱਕ ਦੋ ਚਾਰ ਹੈਗੇ ਆ, ਉਹ ਕੋਈ ਬਾਹਰੋਂ ਆ ਕੇ ਜਿਹੜਾ ਮਾੜਾ ਮੋਟਾ ਕੋਈ ਗਾਫਾ ਜਾਂ ਕੋਈ ਹੋਰ ਜਿਹੜਾ ਮੈਡੀਕਲ ਨਸ਼ਾ ਉਹ ਕਰਨ ਦੇ ਆਦੀ ਹੈਗੇ ਆ। ਬਾਕੀ ਚਿੱਟੇ ਵਾਲੀ ਸ਼ਰੇਆਮ ਵਿਕਣ ਵਾਲੀ ਉਸ ਪਿੰਡ ਦੇ ਵਿੱਚ ਕੋਈ ਐਸੀ ਗੱਲਬਾਤ।
ਸਰ, ਉਹ ਕਲੋਨੀਆਂ ਤੇ ਜਿਹੜੇ ਆਰੋਪ ਲਗਾ ਰਹੇ, ਤੁਹਾਡੇ ਵੱਲੋਂ ਕੁਝ ਇਹਨਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ?
ਕਲੋਨੀਆਂ ਦੇ ਵਿੱਚ ਅਸੀਂ ਦੇਖੋ ਸਰਚ ਕਰਦੇ ਰਹਿੰਦੇ, ਕਲੋਨੀਆਂ ਬਾਹਰ-ਬਾਹਰ ਆ ਪਿੰਡ ਦੀਆਂ। ਉੱਥੇ ਪਿੰਡ ਦੇ ਲੋਕਾਂ ਨੂੰ ਵੀ ਅਸੀਂ ਆਪਣੇ ਨੰਬਰ ਦਿੱਤੇ ਆ, ਟੋਲ ਫ੍ਰੀ ਨੰਬਰ ਹੈ, ਵਰਸ਼ਨ ਹੈ, ਸਰਕਾਰੀ ਤੌਰ ਤੇ ਵੀ ਨੰਬਰ ਹੈ। ਪਰ ਕਲੋਨੀਆਂ ਦੇ ਵਿੱਚ ਕੋਈ ਬੰਦਾ ਬਾਹਰੋਂ ਆ ਕੇ ਰਹਿੰਦਾ ਹੈ, ਇਹਦੇ ਬਾਰੇ ਪਿੰਡ ਲੈਵਲ ਤੇ ਜਾਂ ਕਿਸੇ ਨੇ ਸਾਨੂੰ ਕੋਈ ਕਦੇ ਇਨਫੋਰਮੇਸ਼ਨ ਨਹੀਂ ਮਿਲੀ, ਪਰ ਉੱਥੇ ਜਿਹੜੇ ਲੋਕ ਰਹਿੰਦੇ ਆ ਅਸੀਂ ਉਹਦੀ ਸਰਚ ਜ਼ਰੂਰ ਕਰਦੇ ਜਦੋਂ ਕੋਈ ਸਾਨੂੰ ਇਹ ਜਿਹੀ ਗੱਲਬਾਤ ਮਿਲਦੀ ਹੈ।
ਸਰ, ਆਮ ਲੋਕਾਂ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ ਅਸੀਂ?
ਅਪੀਲ ਤਾਂ ਇਹ ਹੈ ਕਿ ਦੇਖੋ, ਜਿਹੜਾ ਪੰਜਾਬ ਗਵਰਨਮੈਂਟ ਹੈ ਜਾਂ ਸਾਡੇ ਮੁਲਾਜ਼ਮ, ਹਰ ਇੱਕ ਮਹਿਕਮੇ ਇਸ ਸੰਬੰਧੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ, ਉਹਦੇ ਵਿੱਚ ਲੋਕਾਂ ਦੇ ਸੰਪੂਰਨ ਸਹਿਯੋਗ ਦੀ ਲੋੜ ਹੈ, ਕਿਉਂਕਿ ਜਿਹੜਾ ਕੋਈ ਇਹਦਾ ਮੇਨ ਮਕਸਦ ਹੈ ਕਿ ਜਿਹੜਾ ਕੋਈ ਲੋਕ ਆ, ਕੋਈ ਨਸ਼ਾ ਕੋਈ ਨੌਜਵਾਨ ਸਾਡਾ ਕਰਦਾ ਹੈ, ਉਹ ਛੱਡ ਕੇ ਕਿਸੇ ਮੁੱਖ ਧਾਰਾ ਦੇ ਵਿੱਚ ਆਉਣਾ ਚਾਹੁੰਦਾ, ਕੋਈ ਆਪਣਾ ਵਧੀਆ ਪਰਿਵਾਰਕ ਅਤੇ ਸਮਾਜਿਕ ਜ਼ਿੰਦਗੀ ਜਿਉਣੀ ਚਾਹੁੰਦਾ ਹੈ, ਤੇ ਉਸ ਦਾ ਇਲਾਜ ਆ ਜਿਹੜਾ ਫ੍ਰੀ ਆਫ ਕਾਸਟ ਪੰਜਾਬ ਸਰਕਾਰ ਵੱਲੋਂ ਬਿਨਾਂ ਕਿਸੇ ਖਰਚੇ ਦੇ ਕਰਾਇਆ ਜਾਂਦਾ, ਉਹਦਾ ਟਰੀਟਮੈਂਟ ਕੀਤਾ ਜਾਂਦਾ, ਉਹਦੀ ਕਾਉਂਸਲਿੰਗ ਕਰਕੇ ਜਿਹੜਾ ਉਹਨੂੰ ਮੋਟੀਵੇਟ ਕਰਕੇ ਜਾਂ ਉਹਨੂੰ ਦਵਾਈ ਦਵਾ ਕੇ ਤੇ ਉਹਦਾ ਵਧੀਆ ਜ਼ਿੰਦਗੀ ਜਿਉਣ ਦੀ ਉਹਨੂੰ ਸੇਧ ਦਿੱਤੀ ਜਾਂਦੀ ਹੈ। ਲੋਕਾਂ ਨੂੰ ਇਹੀ ਅਪੀਲ ਹੈ ਕਿ ਜੇਕਰ ਕੋਈ ਇਹੋ ਜਿਹਾ ਮਾੜਾ ਬੰਦਾ ਆਪ ਨਸ਼ਾ ਕਰਕੇ ਕੋਈ ਅਫਵਾਹ ਫੈਲਾਉਂਦਾ ਤੇ ਉਹਦੇ ਤੇ ਯਕੀਨ ਨਹੀਂ ਕਰਨਾ ਚਾਹੀਦਾ। ਲੋਕਾਂ ਨੂੰ ਆਪ ਪਤਾ ਕਿ ਕੰਮ ਹੋ ਰਿਹਾ, ਪਿੰਡ ਦੇ ਲੋਕ ਆਪ ਦੱਸਦੇ ਆ ਖੇਮੇ ਖੇੜੇ ਦੇ ਕਿ ਸਾਡੇ ਪਿੰਡ 'ਚ ਵਧੀਆ ਕੰਮ ਹੋਇਆ। ਇੱਕ ਅੱਧੇ ਦੇ ਕਹਿਣ ਦੇ ਨਾਲ ਜਿਹੜਾ ਪੂਰਾ ਪਿੰਡ ਬਦਨਾਮ ਨਹੀਂ ਹੁੰਦਾ। ਔਰ ਪਿੰਡ ਦੇ ਲੋਕਾਂ ਦਾ ਵਸਣਾ ਕਿ ਇੱਕ ਸਾਜ਼ਿਸ਼ ਹੈ ਪਿੰਡ ਨੂੰ ਬਦਨਾਮ ਕਰਨ ਦੀ। ਸਾਡੇ ਪਿੰਡ ਦੇ ਦੇ ਵਿੱਚ ਜਿਹੜਾ ਕੋਈ ਇਹੋ ਜਿਹਾ ਬਾਹਰੋਂ ਆ ਕੋਈ ਵੇਚਣ ਵਾਲਾ ਵੀ ਨਹੀਂ ਹੈ, ਪਿੰਡ 'ਚ ਇੱਕ ਦੋ ਖਾਣ ਵਾਲੇ ਹੈਗੇ ਜਿਹੜਾ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ।
ਹਾਂਜੀ ਮਲੋਟ ਵਾਲਿਓ, ਆਓ ਤੁਹਾਨੂੰ ਰਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ? ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ ਇਕੱਤੀ ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ ਚਾਰ ਦਿਨਾਂ ਲਈ ਫ੍ਰੀ ਐਂਡ।